Sat Sri ਅਕਾਲ ਜੀ। ਲੋ ਜੀ, ਅੱਜ ਆਪਾਂ ਨਿਕਲ ਗਏ ਘਰ ਤੇ ਪੈਦਲ ਯਾਤਰਾ
ਐਂ ਕਰਕੇ।
ਤੇ ਸ਼ਾਮ ਦਾ ਟਾਈਮ ਆ ਤੇ ਆਪਾਂ ਚੱਲੇ ਆ ਭਾਈ। ਰੋਟੀ ਰਾਟੀ ਖਾ ਲਈ ਤੇ ਰੋਟੀ ਪ੍ਰਸ਼ਾਦਾ ਛਕ ਕੇ ਹਰਲੀਨ ਕਹਿੰਦੀ ਵੀ ਮੈਂ ਖਾਣੀ ਆਈਸਕ੍ਰੀਮ, ਤੇ ਇੱਧਰ ਸਹਿਜ ਵੀ ਸਾਡਾ ਭਾਈ ਆਈਸਕ੍ਰੀਮ ਖਾਣ ਨੂੰ ਫਿਰਦਾ, ਪਰ ਇਹਨੂੰ ਡਾਕਟਰ ਨੇ ਠੰਡੀਆਂ ਚੀਜ਼ਾਂ ਬੰਦ ਕਰੀਆਂ ਹੋਈਆਂ, ਪਰ ਇਹ ਹਟਦਾ ਨਹੀਂ ਹੈ। ਇਸ ਵਾਰ ਦੇ ਡਾਕਟਰ ਤੇ ਕਹਿ ਕੇ ਟੀਕਾ ਲਵਾ ਦੇਣਾ ਸਹਿਜ ਤੇ।
ਨਾ।
ਠੀਕ ਆ ਸਹਿਜ?
ਨਾ।
ਤੇ ਤੂੰ ਹਟਦਾ ਤਾਂ ਹੈ ਨਹੀਂਗਾ। ਤੇ ਕਮਲ ਆ ਰਿਹਾ ਭਾਈ ਪਿੱਛੇ। ਪਹਿਲਾਂ ਤਾਂ ਕਮਲ ਕਹਿੰਦਾ ਤੁਸੀਂ ਜਾ ਆਓ, ਫਿਰ ਮੈਂ ਚੱਲ ਘਰ ਵੀ ਆ ਕਰਨਾ ਤੇ ਇਕੱਲੇ ਨੇ, ਆ ਜਾ ਘੁੰਮੇ ਆਉਂਦੇ ਆ ਪੈਦਲ ਸੈਰ ਸਹੀ। ਚਾਓ। ਉਹ ਭਾਈ, ਇਹ ਲੋਕਾਂ ਦੀ ਇੱਕ ਆਦਤ ਬਹੁਤ ਸੋਹਣੀ ਆ। ਇਹ ਪੱਕੇ ਭਾਈ ਜੇ ਤੁਹਾਨੂੰ ਜਾਣਦੇ ਜੇ ਨਹੀਂ ਤੇ ਤੁਹਾਨੂੰ ਇਹਨਾਂ ਨੇ ਭਾਈ ਸਤਿ ਸ੍ਰੀ ਅਕਾਲ ਬੁਲਾ ਕੇ ਜ਼ਰੂਰ ਲੰਘਣਾ ਆਪਸ ਵਿੱਚ। ਹਾਂ, ਕਿੰਨੇ ਕਿੰਨੇ ਕੁ ਫੁੱਲ ਆ। ਤੇ ਮੀਂਹ ਦੱਸਦਾ ਜੀ, ਬੱਦਲ ਹੋਏ ਵੇ ਆ। ਤੇ ਆ ਜਿਹੜਾ ਮੂਹਰੇ ਅੱਗੇ ਵਾਲਾ ਹਫ਼ਤਾ ਆ ਰਿਹਾ ਹੈ, ਇਹਦੇ 'ਚ ਮੀਂਹ ਦੱਸਿਆ ਹੋਇਆ ਸਾਰੇ 'ਚ। ਮੈਂ ਕਿਹਾ ਇੱਕ ਅੱਧਾ ਦਿਨੇ ਵਿੱਚ ਨੂੰ ਧੁੱਪ ਆਈ, ਮੈਂ ਧੁੱਪ ਬੱਦਲ ਜਿਹਾ, ਬਾਕੀ ਸਾਰਾ ਮੀਂਹ ਦੱਸਦਾ। ਆਹ ਦੇ ਦਰਖਤ ਨੂੰ ਫੁੱਲ ਦੇਖੀ ਕਿਆ ਸੋਹਣੇ ਲੱਗਿਆ ਨੀ,
ਹਾਂ ਜੀ।
ਜਿਵੇਂ ਅੰਬ ਨੂੰ ਨੀ ਕੁਹਰਾ ਆਇਆ ਹੁੰਦਾ। ਆ ਫੁੱਲ ਦੇਖੋ ਦਰਖਤ ਨੂੰ ਕਿਆ ਸੋਹਣੇ ਲੱਗੇ ਆ ਜੀ।
ਨਾਲੇ ਛਾਵਾਂ ਵੀ ਕਿੰਨੀ ਸੋਹਣੀ ਆ।
ਬਹੁਤ ਹਾਂ, ਛਾਵਾਂ ਵੀ ਸੰਘਣੀ ਇਹਦੀ ਗਰਮੀ 'ਚ, ਤੇ ਫੁੱਲ ਬਹੁਤੇ ਸੋਹਣੇ ਆ। ਇਹਦਾ ਵਾ ਚਾਹੀਦਾ ਇਹ ਲਾਇਆ ਵਾ ਘਰੇ, ਉਹਦਾ ਟੋਰੀ ਉਹ ਆ। ਬਹੁਤ ਸੋਹਣਾ ਵੀ ਦਰਖਤ, ਫੁੱਲ ਬਹੁਤ ਸੋਹਣੇ ਇਹਦੇ ਲੱਗੇ ਹੋਏ ਹੈ ਨੀ।
ਹਾਂ ਜੀ।
ਜਿੱਥੇ ਵੀ ਲਾਇਆ ਨਹੀਂ ਹੈ ਵੀ ਕੱਲਾ ਕੱਲਾ ਫੁੱਲ ਨਹੀਂ, ਗੁੱਛੇ 'ਚ ਲੱਗਿਆ ਹੋਇਆ ਫੁੱਲ ਹੈ। ਤੇ ਆਪਣੇ ਕਹਿਣਗੇ ਆਹ ਨਹੀਂ ਰੰਗ ਕਰਨਾ ਘਰ ਨੂੰ, ਆਹ ਨਹੀਂ ਕਰਨਾ ਹਨੀ। ਆਹ ਦੇਖੋ ਉਰੇ ਸਾਰੇ ਰੰਗ ਗੂੜੇ ਗੂੜੇ ਕਰਾਏ ਹੋਏ ਆ।
ਹਾਂ ਜੀ।
ਤੇ ਲੋ ਭਾਈ ਕਮਲ ਵੀ ਆ ਰਲਿਆ ਨਾਲ।
ਆਹ ਘਰ ਤਾਂ ਹੈ ਇੰਨਾ ਸੋਹਣਾ।
ਇਹ ਦਰਖਤ ਹੈ ਜੀ ਓਲੀਵੇ ਦਾ, ਆਪਣੇ ਕਿਆ ਕਹਿੰਦੇ ਇਹਨੂੰ, ਜੈਤੂਨ।
ਹੂੰ, ਜੈਤੂਨ ਦਾ।
ਹਾਂ, ਇਹ ਦਰਖਤ ਹੈ ਜੀ ਜੈਤੂਨ ਦਾ ਬੂਟਾ ਇਹ।
ਆਹ ਦੇਖੋ ਫੁੱਲ ਇੱਧਰ।
ਤੇ ਇੱਧਰ ਦੇਖੋ ਜੀ ਫੁੱਲ ਗੁਲਾਬ ਹੈ ਇਹ, ਪਿੰਕ ਕਲਰ ਵਾਲਾ ਹੈ।
ਹਾਂ। ਪਿੰਕ ਔਰ ਵਾਈਟ।
ਹਾਂ, ਤੁਸੀਂ ਐਂ ਦੇਖ ਲਓ ਵੀ ਆਪਣੇ ਲੋਕ india ਘਰਾਂ 'ਚ ਤੇ ਤੀਵੀਆਂ ਕਹਿਣਗੇ ਜੀ ਪੱਤੇ ਗੰਦ ਪਾਉਂਦੇ ਆ ਬੂਟੇ, ਫਲਾਣਾ ਦਰਖਤ ਗੰਦ ਪਾਉਂਦਾ, ਬਸ ਵੀ ਉਹਨਾਂ ਦੇ ਕਹਿੰਦੇ ਵੀ ਪੱਤਾ ਨਾ ਗਿਰੇ ਬੂਟਾ। ਤੇ ਤੁਸੀਂ ਹਿਸਾਬ ਲਾ ਲਓ ਵੀ ਇਹਨਾਂ ਦੇ ਘਰਾਂ ਦੇਖੋ, ਇਹਨਾਂ ਨੇ ਘਰ ਦੇ ਵਿੱਚ ਕਿਆ ਕੁਛ ਬਣਾਇਆ ਹੋਇਆ।
ਹਰੇਕ ਦੇ ਘਰ ਦਰਖਤਾਂ ਨਾਲ ਭਰਿਆ ਹੋਇਆ, ਦੇਖ ਲਓ। ਜਿੱਥੇ ਜਿੱਧਰ ਨੂੰ ਵੀ ਨਿਗਾਹ ਮਾਰ ਲਓ ਵੀ ਦਰਖਤ ਹੀ ਦਰਖਤ ਖੜਾ ਜੀ। ਤੇ ਆਹ ਦੇਖ ਲਓ, ਆਹ ਘਰ 'ਚ ਕਿੰਨੇ ਦਰਖਤ ਆ, ਕਿੰਨਾ ਕੁ ਵਿਹੜਾ ਇਹਨਾਂ ਦਾ ਮੂਹਰੇ, ਤੇ ਦਰਖਤ ਹੀ ਦਰਖਤ ਖੜਾ ਦਿਖਦਾ ਹੋਣਾ ਤੁਹਾਨੂੰ। ਇਹ ਬੂ- ਫਾ- ਇਹਨਾਂ ਦੇ ਗਾਣੇ ਫੁੱਲਾਂ ਦੇ, ਬੂਟਿਆਂ ਦੇ, ਦਰਖਤਾਂ ਦੇ ਨਾਲ ਪਿਆਰ ਕਰਦੇ ਜੀ ਇਹ। ਇਹ ਚੀਜ਼ਾਂ ਨੂੰ ਇਹ ਸਾਰਾ ਦਿਨ ਇਹ ਚੀਜ਼ਾਂ ਦੇ ਮਗਰ ਫਿਰੀ ਜਾਂਦੇ ਆ। ਹੁਣ ਫਾ ਉੱਥੇ ਫਾਰਮ 'ਚ ਲੱਗਿਆ ਹੋਇਆ ਸੀ ਮੈਂ, ਤੇ ਉਹਦੀ ਮਾਂ ਜਿਹਨਾਂ ਦਾ ਫਾਰਮ ਸੀ ਤੇ ਨਾਲੇ ਡੇਢ ਸੌ ਗਾਂ ਦਾ ਫਾਰਮ ਸੀ, ਤੇ ਉਹ ਤੋਂ ਬੰਦਾ ਯਾਨੀ ਕਿ ਆਪਣਾ ਜਿਹੜਾ ਮਾਲਕ ਸੀ ਉਹ ਫਾਰਮ ਸਾਂਭਦਾ ਸੀ, ਗਾਂ ਗੂਆਂ ਦਾ ਕੰਮ ਸਾਂਭਦਾ ਤਾ, ਤੇ ਉਹਦੀ ਘਰ ਵਾਲੀ ਦੀ ਜਿਹੜੀ ਉਹ ਬਾਹਰ ਵਕੀਲ ਸੀ। ਤੇ ਦਫ਼ਤਰ 'ਤੇ ਆ ਕੇ ਉਹਨੇ ਬਾਹਰ ਮੁੜ ਕੇ ਲੈ ਕੇ ਉਹ ਕੈਂਚੀ ਜੀ ਗੁਰਪ੍ਰੀਤ ਨੂੰ ਹੱਥ 'ਤੇ ਫੜ ਇਹਨੂੰ ਕਰ ਲਈ ਇਹਨੂੰ ਬਾ ਉਹਦੇ ਬਾਅਦ ਆਹੀ ਚੀਜ਼ ਪਰ ਲੱਗ ਜਾਂਦੀ ਸੀ, ਉਹ ਬੂਟਿਆਂ ਦੇ ਆਲੇ ਦੁਆਲੇ ਹੋ ਜਾਂਦੀ ਸੀ ਆਪਣੇ ਇੱਥੇ ਪਾਰਕ 'ਚ।
ਹਰਲੀਨ ਉਰੇ ਆ।
ਬਾ ਉਹਨੇ ਜਿਹੜੀ ਕੋਈ ਟਾਹਣੀ ਟੂਹਣੀ ਸੁੱਕੀ ਵੱਢਦੀ ਨੇ ਫਿਰੀ ਜਾਣਾ। ਤੇ ਆਹ ਚੀਜ਼ਾਂ ਦਾ ਬਹੁਤਾ ਸ਼ੌਂਕ ਰੱਖਦੇ ਜੀ ਇਹ। ਤੇ ਸਾਡੇ ਪੰਜਾਬ 'ਚ ਤੇ ਉਲਟਾ ਕੰਮ, ਤਾਂ ਹੀ ਆਪਣੇ ਦਰਖਤ ਘੱਟ ਗਏ ਜੀ। ਸਾਡੇ ਤਾਂ ਕਣੇ ਜੇ ਘਰ 'ਚ ਦਸ ਦਰਖਤ ਹੈਗੇ ਤੇ ਉਹਨਾਂ 'ਚ ਜੇ ਅੱਠ ਦਰਖਤ ਵੱਢ ਹੋਏ ਹੋਣਗੇ, ਉਹਦੇ ਪਿੱਛੇ ਤੀਵੀਂ ਦਾ ਹੱਥ ਹੋਊ ਵੀ ਗੰਦ ਪਾਉਂਦਾ ਜੀ ਵਿਹੜੇ 'ਚ। ਆਹ ਨਹੀਂ ਸੋਚਦੇ ਵੀ ਉਹਦਾ ਗਾਹਾਂ ਜਾ ਕੇ ਕੀ ਆਪਾਂ ਨੂੰ ਰਿਜ਼ਲਟ ਮਿਲਣਾ, ਪਰ ਮਿੰਟ ਲਾਉਂਦੇ ਆਪਣੇ ਵੱਢਣ ਨੂੰ। ਤੇ ਉਰੇ ਦੇਖ ਲਓ ਵੀ ਹਰੇਕ ਇਕੱਲੇ ਇਕੱਲੇ ਘਰ 'ਚ ਦਰਖਤ ਖੜਾ ਹੋਊ। ਆਹ ਘਰ ਵਾਲੇ ਨੇ ਜੰਗਲੇ ਬਣਾਇਆ ਅੰਦਰ,
ਆ ਜਾ ਨੀਨੇ, ਇੱਧਰ ਆ ਕੇ ਇੱਧਰ ਨੂੰ ਆ।
ਦੇਖੋ ਇਕੱਲਾ ਗੇਟ ਹੀ ਗੇਟ ਦਿਖਦਾ ਤੇ ਬਾਕੀ ਦਰਖਤ ਹੀ ਦਰਖਤ ਲੱਗਿਆ ਹੋਇਆ। ਤੇ ਉਰੇ ਤੁਸੀਂ ਇੱਕ ਗੱਲ ਹੋਰ ਨੋਟ ਕਰਿਓ ਜੀ, ਆਹ ਦੁਕਾਨ ਹੁਣ ਬੰਦ ਆ, ਆਹ ਜਿਹੜੀ ਮੂਹਰੇ ਆ, ਤੇ ਤੁਸੀਂ ਦੇਖ ਲਓ ਵੀ ਇਹਨੂੰ ਕੋਈ ਸ਼ਟਰ ਨਹੀਂ ਲੱਗਿਆ ਹੋਇਆ, ਸਿਰਫ ਸੀਸੇ ਓ ਆ, ਕੋਈ ਜਾਲੀ ਨਹੀਂ ਹੈ, ਕੋਈ ਡਰ ਨਹੀਂ ਇਹਨਾਂ ਨੂੰ ਵੀ ਕੋਈ ਚੋਰੀ ਕਰ ਲੈ ਜੂ ਜਾਂ ਸੀਸਾ ਫੁੱਟ ਜੂ, ਭੰਨ ਕੇ ਵੀ ਕੱਢ ਲੈ ਜੂ। ਸਾਡੇ india ਹੁੰਦਾ ਪਰ ਜ਼ਰੂਰ ਕੱਢ ਲੈ ਜਾਣਾ ਤਾਂ ਅਗਲੇ ਨੇ।
ਨਾਲੇ ਹੈ ਵੀ ਵਧੀਆ ਮਾਰਕੀਟ ਦੇ ਕੱਪੜੇ ਆ ਦੇਖੋ।
ਹਾਂ, ਸਾਰੇ ਕੱਪੜਾ ਮਹਿੰਗਾ ਇਹਦੇ ਕੋਲ। ਨਾਲੇ ਇੱਕ ਦੁਕਾਨ ਨਹੀਂ ਜੀ, ਤੁਸੀਂ ਸਾਰੇ ਟੋਟਲੀ ਉਰੇ ਦੇਖੋਗੇ ਕੋਈ ਉਹ ਹੋਊਗਾ ਵੀ ਕਿਸੇ, ਜਿਵੇਂ ਆਹ ਮੇਨ ਗੇਟ ਨੂੰ ਲਾਇਆ ਵਾ ਇਹਨਾਂ ਨੇ, ਤੇ ਬਾਕੀ ਦੇਖ ਲਓ ਵੀ ਆਹ ਸਾਰੇ ਸੀਸਾ ਲੱਗਿਆ ਹੋਇਆ ਇੱਦਾਂ ਹੀ, ਆਹ ਵਿੱਚ ਸਮਾਨ ਪਿਆ। ਤੇ ਉਹ ਸਾਹਮਣੇ ਉਹ ਦੇਖੋ ਉੱਧਰ ਕੱਪੜੇ ਲੱਗੇ ਹੋਏ, ਉਹ ਵੀ ਇੱਦਾਂ ਸੀਸਾ ਆ। ਤੇ ਕਿਸੇ ਨੂੰ ਗਰਿੱਲ ਜਾਂ ਸ਼ਟਰ ਨਹੀਂ ਲੱਗਿਆ ਹੋਇਆ।
ਆਹ ਦੇਖੋ ਜੀ, ਬੂਟ ਲੱਗੇ ਹੋਏ ਆ, ਸਮਾਨ ਪਿਆ, ਪਰ ਆਹ ਨਹੀਂ ਹੈ ਵੀ ਸਾਡੇ ਤੇ india ਆਪਣੇ ਹੁੰਦਾ, ਜਾਣੀ ਕਿ ਇਹ ਜ਼ਰੂਰ ਭੰਨ ਦੇਣਾ ਤਾਂ ਅਗਲੇ ਨੇ, ਹਨੀ।
ਹੁਣ ਨੂੰ
ਹਾਂ ਹਾਂ, ਪੱਕੀ ਗੱਲ ਹੈ, ਦਿਨ ਦਿਹਾੜੇ ਭੰਨ ਲੈ ਜਾਂਦੇ, ਖਬਰੇ ਜਿਵੇਂ ਬੰਦ ਹੁੰਦਾ ਹੈ।
ਆਪਣੇ ਤਾਂ ਬੋਰਡ ਨਹੀਂ ਛੱਡਦੇ ਹੈਗੇ ਆ।
ਸੜਕਾਂ ਤੇ ਬੋਰਡ ਪੱਟ ਲੈ ਜਾਂਦੇ ਨੇ, ਪੱਕੀ ਗੱਲ ਯਾਰ।
ਹਾਂ, india ਤਾਂ ਆਪਣੇ india ਦੂਏ ਦਿਨ ਪੱਟ ਲੈ ਗਏ ਤੇ।
ਇੱਧਰ ਮਸ਼ੀਨਾਂ।
ਇਹਨਾਂ ਨੇ ਹਰੇਕ ਸ਼ਹਿਰ 'ਚ, ਹਰੇਕ ਪਿੰਡ 'ਚ ਇੱਕ ਇੱਦਾਂ ਦਾ ਐਡੀ ਕੁ ਜਗ੍ਹਾ ਬਣਾਈ ਹੋਈ ਆ, ਜਿਵੇਂ ਆਪਣੇ ਲਾ ਲਓ ਧਰਮਸ਼ਾਲਾ ਹੁੰਦੀ ਆ, ਉਵੇਂ ਐ ਫੌਂਤੇਨੇਲਾ ਕਹਿੰਦੇ ਇਹਨੂੰ। ਅਤੇ ਇਹਦੇ ਵਿੱਚ ਜਿਵੇਂ ਤੁਸੀਂ ਆਪਣਾ ਕੋਈ ਪ੍ਰੋਗਰਾਮ ਕਰਨਾ ਤਾਂ ਤੁਸੀਂ ਇਹਦੇ 'ਚ ਪ੍ਰੋਗਰਾਮ ਕਰ ਸਕਦੇ ਆ। ਇਹਦਾ ਇਹਦਾ ਕਿਰਾਇਆ ਵੀ ਜਿਹੜਾ ਪੰਜਾਹ ਜਾਂ ਸੱਠ ਰੁਪਏ ਹੁੰਦਾ। ਲਾ ਲਓ ਵੀ ਕਿੰਨੀ ਜਗ੍ਹਾ ਇਹਦੇ 'ਚ ਹੋ ਜਾਂਦਾ ਅਰੇਂਜਮੈਂਟ, ਬੰਦਾ ਸੌ ਸੌ ਦੋ ਸੌ ਬੰਦੇ ਦਾ ਅਰੇਂਜਮੈਂਟ ਕਰ ਸਕਦਾ ਬਾਹਰ ਵਾਂਗ। ਕਿ ਇਹਦੇ 'ਚ ਕਿਚਨ ਹੁੰਦੀ ਆ, ਭਾਂਡੇ ਮਿਲਣਗੇ ਤੁਹਾਨੂੰ, ਕਿਚਨ ਹੋਊਗੀ ਅਤੇ ਸਮਾਨ ਖਾਣ ਪੀਣਾ ਤੁਸੀਂ ਆਪਣਾ ਆਪ ਲੈ ਕੇ ਆਉਣਾ ਅਤੇ ਬੈਠਣ ਨੂੰ ਕੁਰਸੀਆਂ ਵਗੈਰਾ ਇਹਨਾਂ ਦੀਆਂ ਹੁੰਦੀਆਂ ਨੇ ਸਾਰਾ ਕੁਛ। ਤੁਸੀਂ ਕੁਛ ਵੀ ਅੰਦਰ ਮਤਲਬ ਕਿ ਆਪਣਾ ਜੋ ਵੀ ਕਰਨਾ ਚਾਹੁੰਦੇ ਹੋ, ਆਪਣਾ ਡੈਕ ਡੁੱਕ ਲਾ ਸਕਦੇ ਆ। ਅਤੇ ਇਹਦਾ ਕਿਰਾਇਆ ਬਹੁਤ ਘੱਟ ਹੁੰਦਾ ਜੀ, ਜਾਇਜ਼ ਹੁੰਦਾ ਕਿਰਾਇਆ। ਅਸੀਂ ਮੈਨੂੰ ਤਾਂ ਪਤਾ, ਮੈਂ ਸਹਿਜ ਦੇ ਪਹਿਲੇ ਬਰਥਡੇ ਨੂੰ ਕ- ਕੀਤਾ ਸੀ ਇਹ ਬੁੱਕ। ਅਤੇ ਆਹ ਆ ਗਿਆ ਡਾਕਖਾਨਾ ਭਾਈ ਸਾਡੇ ਪਿੰਡ ਦਾ। ਅਤੇ ਆਪਣੇ india ਚਿੱਠੀਆਂ ਚੁੱਠੀਆਂ ਵਾਲਾ ਕੰਮ ਘੱਟ ਗਿਆ ਜੀ, ਅਤੇ ਉਰੇ ਹਲੇ ਪੂਰਾ ਚੱਲਦਾ ਚਿੱਠੀਆਂ ਲੈਟਰਾਂ ਵਾਲਾ ਕੰਮ। ਉਰੇ ਤੁਹਾਡੇ ਘਰੇ ਕੋਈ ਵੀ ਕੋ ਬਿੱਲ ਆਉਣਾ ਜਾਂ ਆਹ ਲਾ ਲਓ ਕੋਈ ਜੁਰਮਾਨਾ, ਤੁਹਾਡੇ ਘਰ ਚਿੱਠੀ ਲੈਟਰ ਆਉਣਾ, ਜਾਂ ਤੁਹਾਡਾ ਕੋਈ ਡਾਕੂਮੈਂਟ ਆ, ਜਿਵੇਂ ਤੁਸੀਂ ਲਾ ਲਓ ਵੀ ਕਾਰਡ ਕੋਈ ਆਪਾਂ ਅਪਲਾਈ ਕਰਦੇ ਹਾਂ ਆਪਣਾ ਕੋਈ, ਅਤੇ ਉਹ ਵੀ ਤੁਹਾਡੇ ਘਰੇ ਪੋਸਟ ਰਾਹੀਂ ਹੋਣਾ, ਇਹਦੇ ਨਾਲ ਹੀ, ਡਾਕਖਾਨੇ ਰਾਹੀਂ, ਪੋਸਟ 'ਤੇ ਤਲਿਆਣਾ ਹੈਂ।
ਏਟੀਐਮ ਚੱਲ ਪਿਆ।
ਏ ਟੀ ਐਮ ਉਹ ਲੱਗੇ ਹੋਏ ਨੇ ਸੈੱਟ ਕਰਨ।
ਅਠਾਈ ਤਰੀਕ ਨੂੰ ਕਹਿੰਦੇ ਤੇ ਅਠਾਈ ਤਾਂ ਲੰਘ ਗਈ ਵੀ ਅਠਾਈ ਨੇ ਚੱਲਣਾ।
ਏ ਟੀ ਐਮ ਪਹਿਲਾਂ ਉਹ ਪਹਿਲਾਂ ਚੱਲਦਾ ਤਾਂ ਉਰੇ, ਮੈਂ ਉਹ ਕਰਨ ਲੱਗੇ ਹੋਏ, ਵਿੱਚ ਸੈਟਿੰਗ ਕਰਨ ਲੱਗੇ, ਨਵਾਂ ਨਵਾਂ ਲਾਉਣ ਲੱਗੇ ਹੋਣੇ ਆ।
ਨਵਾਂ ਲਾਉਣ ਲੱਗੇ ਆ।
ਹਾਂ, ਅਤੇ ਆਹ ਸੜਕ ਚਲੇ ਜਾਂਦੀ ਜੀ ਇੱਧਰ, ਭੂਆ ਨਾਲ ਹੀ ਰਹਿੰਦੇ ਮੇਰੇ ਰਿਸ਼ਤੇਦਾਰ ਮਨਜੀਤ ਨਾਲ ਹੀ, ਤੁਸੀਂ ਦੇਖੇ ਹੋਣੇ ਆ ਵੀਡੀਓ 'ਚ ਪਿਛਲੀਆਂ 'ਚ। ਅਤੇ ਆਪਾਂ ਜਾਣਾ ਜੀ ਉਹ ਸਾਹਮਣੇ ਉੱਪਰ ਆਈਸਕ੍ਰੀਮ ਵਾਲਿਆਂ ਕੋਲੇ ਹੈ। ਕਮਲ, ਸਿੱਧਾ ਉੱਪਰ, ਹਾਂ ਹਾਂ, ਉਹ ਸਾਹਮਣੇ।
ਇੱਧਰ ਤਾਂ ਉਧਰ ਬੰਦ ਖੁੱਲ ਗਈ।
ਚਾਓ। ਹਾਂ ਵੀ ਕਿਹੜਾ ਫਲੇਵਰ ਲੈਣਾ ਨਹੀਂ ਇਹਨੇ?
ਬਲੂ ਬਲੂ।
ਫਰਾਗੋਲਾ ਲੈਣਾ।
ਲੈ ਭਾਈ ਹਰਲੀਨ ਨੇ ਸਾਡੀ ਨੇ ਪਸੰਦ ਕਰੀ ਆ ਫੂਫੋ, ਤੇ ਉਹ ਤੋਂ ਬਾਅਦ ਇੱਕ ਕਰੀ ਹੈ ਲੱਤੀ ਇਹਨੇ ਹਰਲੀਨ ਨੇ ਸਟ੍ਰਾਬੇਰੀ ਵਾਲੀ ਫਰਾਗੋਲਾ। ਆ ਜਾ ਬਹਿ ਜਾ ਇੱਧਰ ਬਹਿ ਜਾ। ਨਹੀਂ ਹਰਲੀਨ ਤਾਂ ਗੇੜ ਲੈਣੀ ਨਹੀਂ ਯਾਰ।
ਮੈਂ ਤਾਂ ਕਹਿੰਦੀ ਸਹਿਜ ਨਾਲੇ ਖਾ ਲੂੰਗੀ ਮੈਂ, ਸਹਿਜ ਆਪਾਂ ਦੋਹੇ ਖਾ ਲੂੰ। ਹੈਂ।
ਤੇ ਭਾਈ ਇਹਨਾਂ ਨੂੰ ਕੋਨ 'ਚ ਨਹੀਂ ਲੈ ਕੇ ਦਿੱਤੀ ਕਿਉਂਕਿ ਉਹ ਚੌਣ ਲੱਗ ਜਾਂਦੀ ਹੈ ਕੋਨ ਜੀ, ਇਸ ਕਰਕੇ ਕੱਪ 'ਚ ਪਵਾ ਤੀ ਹਰਲੀਨ ਨੂੰ। ਇਹ 'ਚ ਦੋ ਫਲੇਵਰ ਲੱਤੇ ਆ ਹਰਲੀਨ ਨੇ। ਲਓ ਜੀ ਸਹਿਜ ਨਾਲ ਤਾਂ ਲੱਤੇ ਕੱਪ ਤੇ ਆਪਾਂ ਲੈ ਲਿਆ ਕੌਂਜ।
ਮੇਰੇ ਵਾਲਾ ਤਾਂ ਦਿਲ ਵੀ ਲਾਇਆ ਵਾ।
ਇਹ ਅਸਲ 'ਚ ਉਹਦੇ ਕੋਲ ਦੂਏ ਨਾ ਬਿਸਕੁਟ ਜਿਹੇ ਜਿਹੜੇ ਲਾਏ ਲਾਉਂਦੇ ਹੁੰਦੇ ਆ, ਉਹ ਖਤਮ ਹੋਏ ਵੇ ਆ, ਕੁੜੀਆਂ ਵਾਲਾ ਲਾ ਕੇ ਦੇ ਦੇਣੇ ਤੈਨੂੰ। ਮੈਨੂੰ ਵੀ ਉਹੀ ਲਾ ਕੇ ਦਿੱਤਾ ਤਾਂ ਮੈਂ ਤਾਂ ਝੰਬ ਗਿਆ ਉਹਨੂੰ। ਤੇ ਆਈਸਕ੍ਰੀਮ ਦੇ ਭਰਤੇ ਭਾਈ ਬਹੁ- ਬਹੁਤੇ ਜ਼ਿਆਦਾ ਇਹਨਾਂ ਨੇ, ਪਰ ਵੀ ਥੋੜ੍ਹਾ ਜਿਹਾ ਖਾ ਵੀ, ਇੰਨਾ ਤਾਂ ਨਹੀਂ ਖਾ ਹੋਣਾ ਮੇਰੇ ਤੇ।
ਮੈਂ ਤਾਂ ਵੀ ਲੈਣਾ ਹੈਗੀ।
ਲਓ ਜੀ ਹਨੇਰਾ ਹੋ ਗਿਆ ਬਾਹਰ ਵੀ। ਤੇ ਆਪਾਂ ਗੱਡੀ ਲੈ ਕੇ ਨਹੀਂ ਆਏ ਹੈ, ਆਪਾਂ ਅੱਜ ਤੁਰ ਕੇ ਆਏ ਹਾਂ ਅੱਜ। ਨਹੀਂ ਗੱਡੀ ਨੂੰ ਆ ਪਾਰਕਿੰਗ ਹੈਗੀ ਇਹਨਾਂ ਦੇ ਮੂਹਰੇ ਉਰੇ ਖੜ੍ਹਨੇ ਨੂੰ, ਗੱਡੀ ਦੀ ਪਾਰਕਿੰਗ ਤਾਂ ਉਹ ਦੇਖੋ ਉੱਧਰ ਵਾਧੂ ਆ ਪਰਾਂ। ਰੱਜ ਗਈ ਵੀ, ਰੱਜ ਵੀ ਗਈ, ਸਭ ਤੋਂ ਵੱਧ ਦਾ ਰੌਲਾ ਤਾਂ ਹੀ ਪਾਇਆ ਇਹਦਾ।
ਜਲਾਤੋ ਖਾਣੀ ਹੈ।
ਹਾਂ ਚਲੋ ਭਾਈ ਬਾਕੀ ਦਾ ਤਾਂ ਨਵੇੜ ਲਈ ਲਈ ਬੈਠੀ ਦੀ ਹਰਲੀਨ ਨੇ, ਤਾਂ ਹੀ ਰੱਖ- ਉਹ ਬੈਠੀ ਸੀ ਲਈ ਖਾ ਨਹੀਂ ਦੀ ਹੁੰਦੀ ਇਹਦੇ ਹੁਣ। ਲੋ ਜੀ ਹਨੇਰਾ ਹੋ ਗਿਆ, ਆਈਸਕ੍ਰੀਮ ਲਈ ਖਾ ਤੇ ਹੁਣ ਆਪਾਂ ਫੜਾ ਕੇ ਆਉਣਾ ਸਮਾਨ। ਔਰ ਆਏ ਵੀ ਤਾਂ ਹੈ ਇੱਧਰ ਨੂੰ, ਮਨਜੀਤ ਉਹਨਾਂ ਦੇ ਘਰੇ ਜਾ ਕੇ ਫੜਾ ਕੇ ਆਉਣਾ ਸਮਾਨ। ਤੇ ਚਲੋ ਦੀਪੜ ਤੋਂ ਗੱਡੀ ਆਪਾਂ ਨੂੰ ਹਨੇਰਾ ਬਹੁਤ ਹੋ ਜਾਣਾ ਮੁੜਦੇ ਨੂੰ।
ਬੱਦਲ ਵੀ ਬਹੁਤ ਆ ਗਿਆ।
ਹੈਂ
ਬੱਦਲ।
ਬੱਦਲ, ਹਾਂ ਬੱਦਲ, ਮੀਂਹ ਤਾਂ ਨਹੀਂ ਪਰ ਅੱਜ ਦੱਸਿਆ ਵਾ, ਕੱਲ੍ਹ ਨੂੰ ਮੀਂਹ ਦੱਸਿਆ ਵਾ। ਇਹਨਾਂ ਨੇ ਨੀਲਾ ਹੀ ਨੀਲਾ ਕਰਤਾ ਸਾਰਾ ਇਹ।
ਸਾਰਾ ਹਫਤਾ ਹੀ ਆ।
ਹੋਰ ਫੁੱਲ ਵੀ ਬੜੇ ਸੋਹਣੇ ਲਾਏ ਵੇ ਇਹਨਾਂ ਨੇ ਤਾਂ।
ਹੂੰ
ਫੁੱਲ।
ਠੰਡੀ ਦੀ ਆਈਸਕ੍ਰੀਮ।
ਨਹੀਂ ਤਾਂ ਅਗਲੀ ਵਾਰ ਇਹਨੂੰ ਭਾਈ ਗਰਮ ਕਰਕੇ ਦੇਣੀ ਆਈਸਕ੍ਰੀਮ, ਠੀਕ ਆ? ਤੈਨੂੰ ਚੁੱਲ ਤੈਨੂੰ ਤੈਨੂੰ ਚੁੱਲ੍ਹੇ ਪਰ ਰੱਖ ਕੇ ਕਰ।
ਇੱਕ ਵਾਰ ਆਏ ਨੀ ਤੇ ਆਪਾਂ ਤੇ ਪੀਜ਼ੇ ਖਾਣ।
ਮੰਮਾ, ਇਹ ਕਹਿੰਦੀ ਪੀਜ਼ਾ ਖਾਣ ਚੱਲੀਏ।
ਹੋਰ ਹੁਣ ਪੀਸੇ ਖਾਣ ਚੱਲੀਏ, ਰੋਟੀ ਤਾਂ ਖਾ ਕੇ ਆਈ ਆ ਘਰੇ।
ਆਏ ਕਹਿੰਦੀ ਸੀ ਵੀ ਇੱਕ ਵਾਰ ਆਏ ਤੇ।
ਹਾਂ ਇੱਕ ਵਾਰ ਆਏ ਤੇ ਭਾਈ ਉਰੇ।
ਮੈਂ ਨਹੀਂ ਆਈ ਸੀ।
ਤੇ ਆਹ ਵਿਕਦਾ ਘਰ ਇਹਨੂੰ ਕਮਲ ਚਾਰ ਸਾਲ ਹੋ ਗਏ ਵਿਕਦੇ ਨੂੰ, ਪੰਜ। ਆਹ ਘਰ ਜਿਹੜਾ ਇੱਧਰ ਮੈਂ ਵੀਡੀਓ 'ਚ ਦਿਖਾ ਰਿਹਾ, ਇਹਨੂੰ ਪੰਜ ਸਾਲ ਹੋ ਗਏ ਵਿਕਦੇ ਨੂੰ। ਇਹ ਵਿਚਾਰਾ ਇਹੋ ਜਿਹਾ ਵਿਕਿਆ ਨਹੀਂ ਹੁਣ ਤੱਕ।
ਹਾਂ।
ਇਹਨਾਂ ਨੇ ਦੱਸਾਂ ਕਿਆ ਕਰਿਆ, ਉਹ ਗਰਾਜ ਤਾਂ ਇਹ ਘਰ ਨੂੰ ਲੱਗਦਾ ਨਹੀਂ ਇੱਧਰ ਸਾਈਡ ਪਰ ਜਿੱਧਰ ਆ ਲਾਈਟਾਂ ਬਲਦੀਆਂ ਨੀਲੀਆਂ, ਗਰਾਜ ਇਹਨਾਂ ਨੂੰ ਵੇਚਤਾ ਇੱਧਰ ਵੀ ਆ ਪੀਜ਼ੇ ਵਾਲਿਆਂ ਨੂੰ।
ਹੂੰ। ਰਹਿ ਜਾ, ਇੱਧਰ ਆ ਜਾ।
ਤੇ ਹੁਣ ਘਰ ਕਿਹਨੇ ਲੈਣਾ? ਅਗਲਾ ਉਹ ਗੱਡੀ ਕਿੱਥੇ ਖੜਾਊਂ ਮੈਂ?
ਹਾਂ, ਗੱਡੀ ਖੜਾਉਣ ਦੀ ਜਗ੍ਹਾ ਹੀ ਨਹੀਂ ਹੈਗੀ।
ਹਾਂ ਆਪਣੀ ਜਾਨ ਚ ਤਾਂ ਇਹਨਾਂ ਨੇ ਚਲਾਕੀ ਕਰੀ ਦੀ ਵੀ ਅੱਧਾ ਅੱਧਾ ਵੱਢ ਕੇ ਜੇ ਵੇਚ ਵੇਚ ਕੇ ਜ਼ਿਆਦਾ ਪੈਸੇ ਬਣਾਉਂਗੇ ਖਬਰੇ ਅਸੀਂ।
ਆ ਗੱਡੀ ਦਾ ਇੱਥੇ ਨੂੰ ਬਣ ਤਾਂ ਸਕਦਾ।
ਨਹੀਂ, ਉਧਰ ਬਣਿਆ ਬਣਾਇਆ ਵੇਚਤਾ ਯਾਰ, ਘਰ ਛੋਟਾ ਕਰ ਲਿਆ ਇਹਨਾਂ ਨੇ।
ਹੂੰ ਨਾ ਜਿੱਕਣ ਜੇ ਸਸਤਾ ਮਿਲ ਜਾਵੇ ਕਿਸੇ ਨੂੰ,
ਹੂੰ।
ਜਿਹੜਾ ਸਸਤਾ ਮਿਲ ਜਾਵੇ।
ਆਪਾਂ ਨੇ ਦਾਦੀ ਫੋਨਾਂ ਨੂੰ
ਢਾਈ ਲੱਖ ਦਾ ਕਰਤਾ ਹੁਣ ਆਹ ਘਰ, ਪਤਾ ਨੀ ਦੋ ਨੱਬੇ ਦਾ।
ਕਿਹੜਾ ਜਿਹੜਾ ਉਹ ਮੈਂ ਗੱਲ ਕਰਨਾ ਜੀ?
ਹਾਂ, ਇਹ ਬੰਗਲਾਦੇਸ਼ਾਂ ਦਾ ਦੱਸਦੀ ਤੀ।
ਹਾਂ, ਪਹਿਲਾਂ ਕਿੰਨੇ ਦਾ ਤਾਂ? ਇੱਕ ਅੱਸੀ ਦਾ।
ਇੱਕ ਅੱਸੀ ਦਾ।
ਪਹਿਲਾਂ ਇੱਕ ਅੱਸੀ ਦਾ ਮਿਲਦਾ ਤਾ ਇਹ ਅੱਜ ਤੇ ਚਾਰ ਸਾਲ ਪਹਿਲਾਂ, ਹੁਣ ਢਾਈ ਲੱਖ ਦਾ ਕਰਤਾ, ਦੇਖ ਲੈ।
ਹਾਂ,
ਜਦ ਗਰਾਜ ਵੀ ਤਾਂ ਜਦ ਮੈਂ ਦੇਖਿਆ ਤਾਂ।
ਹਾਂ, ਉਹ ਲੈ
ਉਹ ਵਿਕਣੇ ਲੱਖ ਲੱਖ ਡੇਢ ਲੱਖ ਦਾ।
ਲੈ ਤੈਨੂੰ ਕਹੀ ਨਾ ਢਾਈ ਲੱਖ ਦਾ ਤਾਂ ਕਰਤਾ ਉਹ, ਤੂੰ ਕਹਿੰਦਾ ਲੱਖ ਡੇਢ ਲੱਖ ਦਾ ਵਿਕਣਾ।
ਹਾਂ, ਮੈਂ ਕਿਹਾ ਵਿਕਣਾ।
ਉਹ ਆ ਭਾਈ ਇੱਧਰ ਸਹਿਜ ਦਾ ਸਕੂਲ ਤੇ ਇੱਧਰ ਆ ਮਨਜੀਤ ਨਾਲ ਦਾ ਘਰ।
ਅੱਜ ਮੈਂ ਸਕੂਲ ਨੂੰ ਨਹੀਂ ਜਾਣਾ ਰਾਤ ਨੂੰ।
ਹਾਂ, ਨਾ ਛੱਡੇ ਉਹਨੇ ਆ ਸਹਿਜ ਦੇ ਸਕੂਲ ਤੇ ਮੈਂ ਕਹਿੰਦਾ ਸਾਰਾ ਕਿੰਨਾ ਕੁ ਹੋਊਗਾ, ਸੌ ਕੁ ਮੀਟਰ ਹੋਊਗਾ।
ਨਾ।
ਹਾਂ, ਸੌ ਡਿੰਗਾ ਪਰ ਇੱਧਰ ਘਰ ਆ ਮਨਜੀਤ ਨਾਲ ਦਾ, ਤੇ ਪਰਲੇ ਪਾਸੇ ਨੂੰ ਸੌ ਡਿੰਗਾ ਪਰ ਹਰਲੀਨ ਦਾ, ਗੱਬੇ ਘਰ ਆ ਮਨਜੀਤ ਨਾਲ ਦਾ। ਬਹੁਤ ਇਹਨਾਂ ਦੇ ਦੋਹੇ ਸਕੂਲਾਂ ਦੇ ਬੜਾ ਮਤਲਬ ਕਿ ਵਧੀਆ ਠੀਏ ਤੇ ਘਰ ਆ।
ਗੱਬੇ ਸਾਦਾ।
ਦੋਹੇ ਪਾਸੇ ਸਕੂਲ ਲੱਗਦਾ, ਦੋਹੇ ਪਾਸੇ ਪਿਛਲੇ ਬੈਕ ਸਾਈਡ ਵੀ ਮਾਰਕੀਟ ਲੱਗਦੀ ਜਿੱਧਰ ਦੇ ਆਪਾਂ ਆਏ ਆ, ਤੇ ਇੱਧਰ ਸਾਈਡ ਦੇ ਸਕੂਲ ਦੇ ਨਾਲ ਵੀ ਮਾਰਕੀਟ ਲੱਗਦੀ ਹੈ ਨੀ ਜੇ ਸਮਾਨ ਸਮੂਨ ਖਰੀਦਣ ਵਾਲਾ।
ਦੱਬ ਦੱਬ ਦੱਬ
ਇਹ ਵੀ ਬੀ ਏ ਪੀ ਏਰੀਆ ਦਾ
ਚੱਲ ਬੱਚੇ,
ਤੇ
ਚੱਲ ਬੱਚੇ।
ਅੱਜ ਸ਼ਾਂਤੀ ਜ਼ਿਆਦਾ ਨਹੀਂ ਹੈ ਕੁਛ ਹੈ, ਬਹੁਤੀ ਸ਼ਾਂਤੀ ਅੱਜ ਯਾਰ।
ਸਾਨੂੰ ਸਾਂਝੀ ਅੱਜ ਮੈਂ ਉਹਨਾਂ ਸਾਰੇ ਸਾਰੇ ਵਾਪਸ ਦੀ ਛੁੱਟੀ ਅੱਜ
ਅੱਜ ਲੇਟ ਤਾਂ ਨਹੀਂ ਹੋ ਗਏ ਆਪਾਂ ਯਾਰ?
ਨਹੀਂ,
ਸਵਾ ਨੌ, ਸਵਾ ਨੌ ਹੋਏ ਹਲੇ।
ਹਾਂ, ਸਵਾ ਨੌ ਹੋਏ ਨੇ।
ਪਾਰਕਾਂ ਪੂਰਕਾਂ ਚ ਜਾ ਕੇ ਬੈਠਦੇ ਨੇ ਲੋਕ।
ਹੂੰ।
ਹੁਣ ਮੌਸਮ ਵਧੀਆ ਹੋਣ ਲੱਗ ਗਿਆ ਨਾ, ਉਹਦਾ ਕਰਕੇ।
ਹਾਂ,
ਆ ਤਰੀਕਾ ਹੈ। ਜਾਂਦੀ ਸਕੂਲ।
ਲਓ ਬੈਲ ਮਾਰੋ ਘਰ ਦੀ, ਕੱਢੋ ਬਾਹਰ ਸਾਰੇ।
ਤੋਂ ਬਾਹਰ।
ਕੱਢੋ ਬਾਹਰ, ਨਿਕਲੋ ਬਾਹਰ ਕਹੀਦਾ,
ਜਾਂ ਨਿਕਲੋ ਬਾਹਰ।
ਨਿਕਲੋ ਬਾਹਰ ਜੀ ਨਿਕਲੋ, ਬਹੁਤ ਬੋਲਦੀ ਆ ਮੈਂ ਗਾਇਆ। ਲੋ ਜੀ, ਆ ਗਏ ਮਨਜੀਤ ਉਹਨਾਂ ਦੇ ਘਰੇ। ਇਹਨਾਂ ਨੇ ਵੀ ਹਨੇਰਾ ਕਰਿਆ ਪਤੰਦਰਾਂ ਨੇ।
ਹਾਏ, ਉਹਨੇ ਮਨਜੀਤ ਦਾ ਘਰ।
ਹਾਂ, ਤੇ ਗੱਡੀ ਤਾਂ ਹੈ ਨਹੀਂ ਮਨਜੀਤ ਦੀ ਘਰੇ।
ਉੱਪਰ ਦੀ
ਹੈਲੋ, ਸਤਿ ਸ਼੍ਰੀ ਅਕਾਲ ਜੀ ਫੁੱਫੜ ਜੀ।
ਹੋਰ ਹੀ।
ਸਤਿ ਸ਼੍ਰੀ ਅਕਾਲ ਜੀ ਆਂਟੀ ਜੀ।
ਬਸ ਬਸ, ਤੁਸੀਂ ਬਿੱਲ ਖਰਾਬ ਕਰ ਦੇਣੀ ਆ।
ਉਹ ਨਹੀਂ, ਉਹ ਉਹਦੇ ਕਰਕੇ ਆਪੇ ਚੱਲੀ ਜਾਂਦੀ ਆ ਇਹ।
ਸ਼ਾਬਾਸ਼ ਜੀ, ਜਾਗੋ ਦਾ ਰਿਸ਼ਤੇਦਾਰ ਆ ਭਾਈ, ਰਿਸ਼ਤੇਦਾਰ। ਚੌਲ ਜੀ ਚੌਲ।
ਆਪਣੇ ਸਿਸਟਰ ਭੋਗ ਰੱਖਿਆ ਬਾਈ।
ਬੇਲੋਂ ਲਿਆਏ। ਹਾਂਜੀ।
ਤੂੰ ਕਿਆ ਕਰਦੀ ਉਰੇ ਪਈ ਕੰਬਲ ਲਈ ਤੂੰ?
ਮੈਂ ਹੁਣ ਨਾਸ਼ਤੇ ਦੇਖ ਦਿੱਤੀ।
ਤੂੰ ਨਾਸਤੀਆ ਦੇਖ ਦਿੱਤੀ?
ਗਾਣਾ ਨਾਸਤਿਓ ਇਹ ਆ।
ਹਾਂ, ਇਹਨੂੰ ਸਾਰਾ ਪਤਾ ਹੈ।
ਨੀਚੇ ਨੀਚੇ ਸ਼ੂਜ਼।
ਅਰੇ ਹੋਰ ਨਹੀਂ, ਆਹ ਗੱਡੀਆਂ ਹਰੇਕ ਦੇ ਘਰ ਖੜੀਆਂ ਮਿਲਣਗੀਆਂ, ਬੰਦਾ ਵਰਤਦਾ ਇਹਨਾਂ ਨੂੰ।
ਇੱਥੇ ਬਾਬਾ ਜੀ ਹੁੰਦੇ ਨੇ।
ਮੈਂ ਕਹਿੰਦਾ ਜਵਾਕ ਚਾਰ ਦਿਨ ਨਹੀਂ ਮੁੜ ਕੇ ਸਾਰਿਆਂ ਦੇ ਘਰਾਂ ਰੁਲਦੀਆਂ ਇਹ।
ਖੋਲ ਲੈ ਵੀ। ਨੀਨੇ ਤੇ ਮੈਂ ਦੇਖਣੇ ਆ। ਮੇਰੇ ਕੋਲ ਵੀ ਆ।
ਲਓ ਜੀ, ਠੀਕ ਆ, ਮਿਲਦੇ ਆ ਹੁਣ ਅਗਲੀ ਵੀਡੀਓ 'ਚ ਤੁਹਾਨੂੰ। ਸਤਿ ਸ੍ਰੀ ਅਕਾਲ ਜੀ।
ਆਈਸਕ੍ਰੀਮ।
ਬੁਲਾਓ ਬੱਚਿਓ, ਸਤਿ ਸ੍ਰੀ ਅਕਾਲ। ਬੰਦ ਕਰੀਏ ਆਪਾਂ ਫਿਰ ਵੀਡੀਓ। ਹਾਂਜੀ, ਬੁਲਾਓ, ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, See you later.
ਹਾਂ।
Bye bye.
ਆ ਆ ਕਿਹੜਾ ਸਟਾਈਲ ਵਰਤ ਰਹੀ ਤੂੰ ਭਾਈ?
ਚਾਚੂ ਬੁਲਾ
ਤੂੰ ਵੀ ਬੁਲਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਲਾਈਟ।
ਹਾਂ।
ਸਤਿ ਸ੍ਰੀ ਅਕਾਲ ਕਹਿ ਕੇ।
ਸਤਿ ਸ਼੍ਰੀ ਅਕਾਲ light.
See you later ਕਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਲਾਈਕ।
ਹਾਂ।
ਹਾਂ ਹਾਂ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਈ ਵਾਸ਼ ਲੀਡਰ।
ਚਲੋ ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ ਕਿਸੇ 'ਚ।
ਹਾਂ, ਬੁਲਾ ਦੇ।
ਚੰਗਾ ਜੀ, ਸਤਿ ਸ੍ਰੀ ਅਕਾਲ।